ਭੈਣ ਚੋ, ਸਮਝਾਓ ਇਹਨਾਂ ਨੂੰ ਯਾਰ।
ਨੀ ਲਾਉਂਦੇ ਜਦੋਂ ਚੱਲਦੇ ਤੇ ਹਿੱਲਦੇ ਫਲੋਰ ਨੀ।
हमें पिछवाड़ा दिखा रहे हो।
Oh my God, come on baby. ਇਹ ਕਲਯੁਗ ਦੀ ਨਿਸ਼ਾਨੀ ਹੈ।
अभी मैं गाली नहीं दे सकता।
नहीं, गाली नहीं देना।
अब फैमिली देखती है, वरना मैं ऐसे ऐसे गाली दूं, ऐसे ऐसे गाली।
ਤੈਨੂੰ ਇੰਨੀ ਮਾਨਸਿਕ ਇੰਨੀ ਅੱਗ ਦੇ ਭਾਂਬੜ ਕਿਉਂ ਲੱਗੇ ਹੋਏ ਸੀਗੇ?
ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਮੈਨੂੰ ਪੂਰੀ ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਵੀਡੀਓ ਨੂੰ ਕਰ ਦਿਓ ਜਲਦੀ ਜਲਦੀ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਹ ਚਵਲ ਮੂਰੇ ਦੀ ਮੂਰੇ ਮੋਹਾਲੀ ਦਾ ਗੰਦ, ਨਾਲੇ ਫੋਲੋ ਨਹੀਂ ਕਰੀ, ਭੀੜ 'ਚ ਐਵੇਂ ਤੁਰੀ ਫਿਰਦੀ ਆ ਸਰਪੰਚਾਂ ਦੀ ਟਰਾਲੀ। ਰੱਬ ਕਹਿੰਦਾ ਐਦਾਂ ਕਰ। ਦੇਖੀ ਕਿਤੇ ਕੁੱਪੀਆਂ ਹੀ ਨਾ ਬੁੜਕ ਕੇ ਉੱਤਰ ਜਾਣ। ਕਾਸ਼ ਤੇਰੇ ਧਾਗੇ ਜੇ ਟੁੱਟ ਜਾਣ।
बड़ा हरामी हो बेटा।
ਕੋਈ ਤਾਰੀਫ ਕਰਦਾ ਤਾਂ ਦੱਸ, ਲਾਹਨਤ ਪਾ ਕੇ ਜ਼ਰੂਰ ਜਾ ਰਹੇ ਨੇ, ਮੈਂ ਇਹਨਾਂ ਦੇ ਨਾਲ ਆ। ਦੀਦੀ ਨੀਚੇ ਕੀ ਪੈਂਟ ਚੂਹਾ ਖਾ ਗਿਆ ਕਿਆ? ਪੂਰੇ ਲਾ ਦੇ ਫਿਰ ਬਣਾ ਵੀਡੀਓ, ਵਿਊ ਵੱਧ ਆਉਣਗੇ। ਗਾਣੇ ਦੇ ਬਹਾਨੇ ਲੈਣ ਦੇਣ ਦੀ ਗੱਲ।
Oh my God, come on baby. ਇਹ ਕਲਯੁਗ ਦੀ ਨਿਸ਼ਾਨੀ ਹੈ।
ਆ ਜਾਲੀ ਜੀ ਕਿੱਥੋਂ ਚੱਕੀ ਆ ਤੂੰ? ਦੀਦੀ ਅੱਜ ਫਿਲਟਰ ਲਗਾਉਣਾ ਭੁੱਲ ਗਈ। ਕਦੇ ਆਪਣਾ ਬੂਥਾ ਆਟੇ ਵਰਗਾ ਚਿੱਟਾ ਤੇ ਕਦੇ ਜਿਵੇਂ ਸੁਸਰੀ ਲੱਗ ਜਾਂਦੀ ਉਵੇਂ। ਚੰਗੀ ਕਿਸਮਤ ਨਹੀਂ, ਨੰਗੀ ਕਿਸਮਤ ਵਾਲੀ ਨੰਗੇ ਕਿਸਮਤ ਵਾਲੇ ਦੇ ਲੇਖਾਂ 'ਚ ਹੋਵੇਂਗੀ। ਉਸ ਦੀ ਤਾਂ ਕਿਸਮਤ ਖਰਾਬ ਹੋ ਗਈ।
ਮਰ ਜਾਣੀ ਤੇ ਲੱਖਾਂ ਦੀਆਂ ਪੈਰਾਂ ਵਿੱਚ ਹੀਲ ਮਰ ਜਾਣੀ ਏ।
ਭੈਣ ਚੋ, ਸਮਝਾਓ ਇਹਨਾਂ ਨੂੰ ਯਾਰ।
ਲਗਜ਼ਰੀ ਲੈਣੀ ਏ ਤੂੰ ਫੀਲ ਮਰ
ਇਹਨਾਂ ਕਰਕੇ ਮੇਰਾ ਜੀ ਜਾ ਲੱਗਿਆ ਰਹਿੰਦਾ, ਨਹੀਂ ਤਾਂ ਮੈਂ ਕਦੋਂ ਦਾ ਖਤਮ ਸੀ।
ਜਾਣੀ ਏ ਤੇ ਲੱਖਾਂ ਦੀਆਂ ਪੈਰਾਂ ਵਿੱਚ ਹੀਲ ਮਰ ਜਾਣੀ ਏ।
ਟੌਪ ਨਸਲ ਦੀ ਘੋੜੀ ਆ।
ਕਰਦੀ ਨਾ ਮਿਸ ਤੂੰ ਸਕੈਜੂਲ ਜਿਮ ਦਾ ਤੇ ਤਿੰਨ ਟਾਈਮ ਲਵੇਂ ਗੁੱਡ ਮੀਲ।
ਪਹਿਲਾਂ ਤਾਂ ਇਹ ਰੋਡ ਬੰਦ ਕਰਨ ਵਾਲਾ, ਸਾਲੇ ਸਾਰੇ ਇੰਸਟਾ ਵਾਲੇ ਕੀੜੇ ਇੱਥੇ ਹੀ ਆਉਂਦੇ ਆ।
ਲਗਜ਼ਰੀ ਲੈਣੀ ਏ ਤੂੰ ਫੀਲ ਮਰ ਜਾਣੀ ਏ ਤੇ ਲੱਖਾਂ ਦੀਆਂ ਪੈਰਾਂ ਵਿੱਚ
ATM machine ਦੇਖ ਲਓ ਸਾਰੇ, ਦਿਖਾ ਰਹੀ ਆ।
Freeze, put your hands up and freeze, put your hands up and freeze. I'm from
ਛੱਡ ਇਹ ਕੰਮ, ਕਿਉਂ ਸਾਡੇ ਤੋਂ ਬਾਥਰੂਮ 'ਚ ਜਿੰਮ ਲਵਾਉਣੀ ਆ?
Punjab Police.
ਜ਼ਿਆਦਾ ਤੈਨੂੰ ਗਰਮੀ ਲੱਗਦੀ ਆ, ਲਾਹ ਦੇ। ਬੁੜਾ ਦਿਹਾੜੀਆਂ ਕਰੀ ਜਾਂਦਾ, ਕੁੜੀ ਇੱਥੇ ਲਾਲ ਪਰੀ ਬਣੀ ਫਿਰਦੀ ਆ। ਸਟਾਰਬਕ ਵਾਲਿਆਂ ਦੀ ਮਿੰਨਤਾਂ ਕਰਕੇ ਕੱਪ ਲਿਆ ਹੋਣਾ ਵੀਡੀਓ ਬਣਾਉਣ ਨੂੰ। ਪੈਂਟ ਮੰਗਵੀਂ ਪਾਈ ਲੱਗਦੀ ਆ। ਕੀ ਹਾਲ ਬਣਾਇਆ, ਗੁੱਤ ਕਰ, ਚੁੰਨੀ ਲੈ, ਘਰ ਜਾ ਕੇ ਮਿੱਤਰਾਂ ਦੀ ਛਤਰੀ ਤੇ ਨੱਚ। ਜ਼ਮਾਨੇ ਦੀ ਗੱਲ ਬਾਅਦ ਚ ਕਰ ਲਈਂ, ਪੈਂਟ ਨੂੰ ਖੜਾ ਲੱਕ ਤੇ, ਨਹੀਂ ਤਾਂ ਜ਼ਮਾਨਾ ਪੈਂਟ 'ਚ ਹੀ ਵੜ ਜਾਣਾ। ਲੱਛਣ ਦੇਖ ਕੇ ਤਰਸ ਵੀ ਆਉਂਦਾ, ਕੀ ਕੀ ਕਰਨਾ ਪੈਂਦਾ ਲਾਈਕਸ ਲਈ। ਵੇਖਿਆ ਮੈਂ ਤੂੰ ਜਿਹੜੀਆਂ ਸਰਦਾਰੀਆਂ ਕਰਦੀ। ਸਰਵਿਸ ਹੋ ਗਈ ਲੱਗਦਾ ਗੱਡੀ ਦੀ। ਅਜੇ ਕਿੱਥੇ ਕੁਝ ਦਿਖਿਆ, ਜ਼ੂਮ ਕਰਕੇ ਦਿਖਾ। ਹੌਲੀ ਹੌਲੀ ਨੰਗੇ ਨਾ ਹੋ ਜਿਓ ਰੀਲਸ ਸਟਾਰੋ। ਦਿਖਾਉਣੇ ਆ ਚੰਗੀ ਤਰ੍ਹਾਂ ਦਿਖਾ ਦੇ, ਡਰਾਮੇ ਜੇ ਕਰੀ ਜਾਂਦੀ ਆ। ਨਾ ਨਾ, ਦਿਖਾਈ ਨਹੀਂ ਦਿੱਤੇ, ਹਜੇ ਹੋਰ ਮਿਹਨਤ ਕਰੋ। ਆਹ ਗਾਂਧੀ ਕਟਾਊ। ਦਿਖਾਉਣਾ ਕੀ ਚਾਹੁੰਦੇ ਹੋ? ਚੰਗਾ ਭਲਾ ਟੌਪ ਖਰਾਬ ਕਰਤਾ, ਪਤਾ ਲੱਗਦਾ ਕਿ ਇਨਸਰਟ ਕੀਤਾ। ਹਰਕਤਾਂ ਐਵੇਂ ਕਰਦੀ ਆ ਜਿਵੇਂ ਪਹਿਲੀ ਵਾਰ ਗਈਆਂ ਹੋਣਗੀਆਂ।
ਵਾਰ ਵਾਰ ਕਾਤੋਂ ਕਰੀ ਜਾਵੇਂ ਕਾਲੀ।
ਇਹਨਾਂ ਨਾਲੋਂ ਤਾਂ ਡੰਗਰ ਚੰਗੇ ਨੇ, ਛੱਪੜ 'ਚ ਜਾ ਕੇ ਗੰਦ ਤਾਂ ਨਹੀਂ ਪਾਉਂਦੇ।
ਦੱਸਿਆ ਤਾਂ ਹੈਗਾ ਅੱਜ ਰੌਲੇ ਨਾਲ ਨੀ।
ਉਹ ਵਿਚਾਰੀ ਇਕੱਲੀ ਖੜੀ ਮਗਰ ਦੇਖੀ ਜਾਂਦੀ ਆ ਵੀ ਮੈਂ ਕੀ ਕਰਾਂ।
ਪਹਾੜਾਂ ਵਾਲੇ ਕਹੀ ਜਾਂਦੇ ਆ, ਵਾਰ ਵਾਰ ਕਾਤੋਂ ਕਰੀ ਜਾ।
ਕੀ ਇਹ ਕਿਸੇ ਨਾਲ ਵਿਆਹ ਕਰਵਾ ਕੇ ਘਰ ਵਸਾਉਣਗੀਆਂ ਜੋ ਆਪਣਾ ਜਿਸਮ ਹੀ ਦਿਖਾਈ ਜਾਂਦੀਆਂ ਨੇ?
ਭੈਣ ਚੋ, ਸਮਝਾਓ ਇਹਨਾਂ ਨੂੰ ਯਾਰ।
हमें पिछवाड़ा दिखा रहे हो। एक बात कहूं, गांठ बांध लो, सांड को कभी पिछवाड़ा नहीं दिखाना।
ਇੱਥੇ ਲੋਕ ਤੇਰੇ ਦੀਵਾਨੇ ਨਹੀਂ, ਤੇਰੇ ਪਿਛਵਾੜੇ ਦੇ ਦੀਵਾਨੇ ਆ। ਤੈਨੂੰ ਸੱਚੀ ਨਹੀਂ ਪੁੱਛਦਾ ਕੋਈ। ਫੇਸਬੁੱਕ ਤੇ ਵੀਡੀਓ ਪਾਇਆ ਕਰੋ ਕਿਉਂਕਿ ਮੈਂ ਉਹ ਯੂਜ਼ ਨਹੀਂ ਕਰਦਾ। 300 ਦੀ ਟੀ-ਸ਼ਰਟ ਤੇ ਉਹਨੂੰ ਵੀ ਅੱਧੀ ਵਿੱਚ ਦੇ ਕੇ ਕਹਿੰਦੀ ਟ੍ਰੈਂਡ ਆ। ਥੋੜੀ ਜਿਹੀ ਉੱਪਰ ਹੋਰ ਕਰਨੀ ਸੀ, ਫਿਰ ਹੋਰ ਵਿਊ ਆਉਣੇ। ਮੈਂ ਸਾਲਾ ਇਹਨਾਂ ਤੇ ਹੈਰਾਨ ਆ ਜਿਹੜੇ ਦਿਲ ਭੇਜੀ ਜਾਂਦੇ ਇਹਨੂੰ।
ਨੀ ਰੋਂਦੇ ਜਦੋਂ ਚੱਲਦੇ ਤੇ ਹਿੱਲਦੇ ਫਲੋਰ ਨੀ।
ਇੱਥੇ ਤਾਂ ਕੋਈ ਹੋਰ ਹੀ ਰਾਉਂਡ ਚੱਲੀ ਜਾਂਦੇ ਆ।
ਜੱਟਾਂ ਦੇ ਡੇਰਿਆਂ ਤੇ ਉੱਡਦੇ ਆ ਬਾਜ ਨੀ, ਤਵੇ ਰਹਿਣ ਘੁੰਮਦੇ ਤੇ ਸੁਣਦੇ ਆ।
ਸ਼ੁਕਰ ਆ ਇਹਨੇ ਵੀ ਪਾਟੀ ਪੈਂਟ ਦਾ ਖਹਿੜਾ ਛੱਡਿਆ। ਕੱਪੜੇ ਮੰਗ ਮੰਗ ਪਾਉਣੇ ਤੇ ਫੀਲਿੰਗਾਂ ਤ੍ਰਿਪਤੀ ਦਿਮਰੀ ਵਾਲੀਆਂ, ਵਾਹ। ਮੈਂ ਬਹੁਤ ਗਰੀਬ ਹਾਂ, ਪਰ ਮੈਂ ਇੱਕ ਦੋ ਗਾਲਾਂ ਤਾਂ ਕੱਢ ਹੀ ਸਕਦਾ।
ਕਾਲਜ ਦੇ ਤੇਰੇ ਗੇਟ ਅੱਗੇ ਤੈਨੂੰ welcome ਕਰਦਾ ਸੀ।
ਬਾਈ ਬੁਲਟ ਮਾਰ ਕੇ ਲੱਤ ਤੋੜ ਦੇ।
ਕਿਉਂ ਭੁੱਲ ਗਈ ਚੇਤਾ ਤੂੰ ਸਾਡੀ
ਫੁਕਰੀ ਜਨਾਨੀ।
ਇਸ ਗਰਾਰੀ ਦਾ? ਕੁਝ ਫੜ ਕੇ ਬਣਨ ਦੀ ਉਮਰ ਤੇਰੇ ਮੈਂ ਨਾਵੇਂ ਲਾ ਦਿੱਤੀ।
ਮੇਰੇ ਵਰਗਾ ਇੱਕ ਕੱਪੜਿਆਂ 'ਚ ਦੋ ਫੋਟੋਆਂ ਪਾਵੇ ਤਾਂ ਤੀਜੀ ਫੋਟੋ ਪਾਉਣ ਲੱਗਿਆ ਸ਼ਰਮ ਆ ਜਾਂਦੀ ਆ। ਇਹਨੇ ਗੂੰ ਕੱਢ ਦਿੱਤਾ ਸੂਟ ਦਾ।
ਹੀਲ ਪਾ ਕੇ ਨੀ ਜੱਟਾਂ ਤੇ ਜਿਹੜਾ ਤੁਰਿਆ ਨੀ ਕਰ
ਤੈਨੂੰ ਤੋਰਦਾ ਵੀ ਨਹੀਂ ਅਗਲਾ, ਨਾਈਟਾਂ ਤੇ ਹੀ ਤੋਰਿਆ ਕਰੂ ਜਿਸ ਹਿਸਾਬ ਨਾਲ ਲੱਛਣ ਨੇ।
ਸਲਿੱਪ ਜਾਏਂਗੀ ਸਾਡੀ ਫੈਮਿਲੀ ਤੇ ਕਿੱਤ ਤੇਰਾ।
ਧੱਕੇ ਨਾਲ ਹੀ ਕਿਊਟ ਬਣੀ ਜਾਂਦੀ ਆ।
ਹੀਲ ਪਾ ਕੇ ਨੀ ਜੱਟਾਂ ਤੇ ਜਿਹੜਾ ਤੁਰਿਆ ਨੀ ਕਰ।
ਪਹਿਲਾਂ ਤਾਂ ਇਹਨੂੰ ਇਹ ਦੱਸੋ ਵੀ ਇਹ ਬੱਟ ਨਹੀਂ ਪਹੀ ਆ। ਕੀਪ it up, ਜਿਹੜੇ ਪਾਏ ਆ ਇਹ ਵੀ ਲਾਹ ਦੇ।
ਉਮਰਾਂ ਦਾ ਮੇਰਾ ਇੱਕ ਸਾਥ ਤੂੰ ਥੋੜੀ ਜਿਹੀ ਦਾਰੂ ਮੇਰੇ ਅੰਦਰ ਆ ਗਈ, ਭੁੱਲਿਆ ਲੋਕ ਬਸ ਯਾਦ।
ਜਾਣ ਕੇ ਕਰਦੀਆਂ ਲਾਈਕ ਵਿਊ ਲੈਣ ਪਿੱਛੇ।
ਕਿਹੜੇ ਨੇ ਜਿਹੜੇ ਇਹਨੂੰ ਫੋਲੋ ਕਰਦੇ ਨੇ? ਲੱਖ ਦੀ ਲਾਹਨਤ ਉਹਨਾਂ ਲੋਕਾਂ ਤੇ ਜੋ ਤੈਨੂੰ ਫੋਲੋ ਕਰਦੇ ਨੇ। ਕਾਲੀ ਕਿੱਥੇ ਆ, ਧਿਆਨ ਨਾਲ ਦੇਖ। ਹਾਂਜੀ ਮਿੱਤਰੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗੀ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਅਗਲੀ ਵੀਡੀਓ ਦੇ ਨਾਲ।